ਸਤਿ ਸ੍ਰੀ ਅਕਾਲ ਦੋਸਤੋ, ਹੋਰ ਕੀ ਹਾਲ ਚਾਲ ਨੇ ਦੋਸਤੋ? ਅੱਜ ਆਪਾਂ ਕਰਨੀ ਆ ਕਿ ਗਰਮੀ ਬਹੁਤ ਹੋ ਗਈ ਆ ਤੇ ਆਪਾਂ ਅੱਜ ਤੁਹਾਨੂੰ ਇੱਕ ਥੋੜ੍ਹੀ ਜਿਹੀ ਹਾਸੇ ਵਾਲੀ ਵੀ ਗੱਲ ਆ। ਮੈਂ ਨਾ ਯਾਰ ਦੋਸਤ ਆਪਦੇ ਦੇ ਘਰੇ ਚਲ ਗਿਆ ਤੇ ਉਹ ਏਸੀ ਲਾ ਕੇ ਤੇ ਬੈਠਾ ਸੀ ਤੇ ਉਹਨੇ ਇੱਕ ਜਾਨਵਰ ਵੀ ਬੜਾ ਵਧੀਆ ਰੱਖਿਆ ਵਾ ਤੇ ਉਹ ਜਾਨਵਰ ਵਿੱਚ ਵੀ ਏਸੀ ਸੁੱਤਾ ਪਿਆ। ਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਯਾਰ, ਗਰਮੀ ਬਹੁਤ ਜ਼ਿਆਦੀ ਹੈ ਬਾਹਰ। ਆਂਹਦਾ, "ਨਹੀਂ ਨਹੀਂ, ਤੂੰ ਤੇ ਝੂਠ ਮਾਰਦਾ ਇਹ।" ਉਹ ਮੈਂ ਕਿਹਾ, ਮੈਂ ਝੂਠ ਨਹੀਂ ਮਾਰਦਾ, ਬਾਹਰ ਤੇ 50 ਡਿਗਰੀ ਨੂੰ ਜਿਹੜਾ ਵਾ ਤਾਪਮਾਨ ਪਹੁੰਚਣ ਨੂੰ ਫਿਰਦਾ ਵਾ। ਆਂਹਦਾ, "ਨਹੀਂ ਨਹੀਂ।" ਮੈਂ ਕਿਹਾ, ਗਰਮੀ ਬਹੁਤ ਆ। ਮੈਂ ਕਿਹਾ ਵੀ ਇੱਦਾਂ ਕਰ, ਤੂੰ ਇੱਦਾਂ ਕਰ ਵੀ ਆਪਣਾ ਜਿਹੜਾ ਸ਼ੇਰ ਤੇਰਾ ਸੁੱਤਾ ਨਾ ਏਸੀ ਥੱਲੇ, ਇਹਨੂੰ ਬਾਹਰ ਕੱਢ, ਆਪੇ ਤੈਨੂੰ ਪਤਾ ਲੱਗ ਜੂ ਗਰਮੀ ਦਾ ਕੀ ਆ। ਆਂਹਦਾ, ਨਹੀਂ ਹੈ। ਉਹਨੇ ਮਾਰੀ ਆਵਾਜ਼, ਕਹਿੰਦਾ, "ਸ਼ੇਰੂ, ਚੱਲ ਬਾਹਰ।" ਤੇ ਫਿਰ ਸ਼ੇਰੂ ਜਿੱਦਾਂ ਹੀ ਬਾਹਰ ਨਿਕਲਿਆ ਤੇ ਫਿਰ ਆਇਆ ਦਹੇ ਦੀ ਵਹਾਈ ਵਾਂਗੂ। ਆਹ ਤੁਸੀਂ ਆਪੇ ਵੇਖ ਲਓ ਫਿਰ ਡੈਮੋ ਉਹਦਾ।